ਤੇ ਤੇ ਲਾਸਟ ਮੂਮੈਂਟ ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ ਜਿਹਦੀ ਪੇਮੈਂਟ 3340 ਰੁਪਏ ਸੀ 3340 ਰੁਪਏ ਦੇ ਕੇ ਉਹਨੇ ਪੇਮੈਂਟ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤਾ ਤੇ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚਾਂ ਲਾ ਪਿਆ ਮੈਨੂੰ ਮੇਰੇ ਕੋਲ ਉਹਨੇ ਪੈਸੇ ਖੋਣ ਦੀ ਕੋਸ਼ਿਸ਼ ਕੀਤੀ ਜਿਹੜੇ ਮੇਰੇ ਕੋਲ 3340 ਰੁਪਏ ਸੀ ਉਹ ਵੀ ਖੋਣ ਦੀ ਕੋਸ਼ਿਸ਼ ਕੀਤੀ ਬੀਐਮ ਕੋਣ ਕਹਿੰਦੇ ਗਾਲ੍ਹਾਂ ਕੱਢਣ ਦੀ ਗਾਲ੍ਹਾਂ ਕੱਢੀਆਂ ਉਹਨੇ ਮੈਨੂੰ ਮੈਨੂੰ ਬਾਹਰ ਆਉਣ ਬਾਹਰ ਗੇਟ ਤੇ ਕੇ ਰੰਦੀ ਧਮਕੀ ਲਾਈ ਮੈਂ ਰੋਜ਼ ਕੈਸ਼ ਲੈ ਕੇ ਜਾਂਦਾ ਹਾਂ ਉਹ ਜ਼ਿਆਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ ਮੈਂ ਸਿਰਫ ਹੁਣ ਇਹ ਚਾਹੁੰਦਾ ਇਹਨੇ ਮੈਨੂੰ ਪੱਗ ਲਾਉਣ ਦੀ ਧਮਕੀ ਲਾਈ ਹੈ ਜੀ ਜਿਹੜੀ ਪੱਗ ਲਾਉਣ ਦੀ ਧਮਕੀ ਲਾਈ ਉਹ ਮੇਰੇ ਮੇਰੇ ਬਰਦਾਸ਼ਤ ਤੋਂ ਬਾਹਰ ਆ ਇਹਨੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ ਜਿਹੜਾ ਕੈਸ਼ ਖਾਣ ਦਾ ਮਸਲਾ ਸਰ ਬਾਅਦ ਤੁਹਾਨੂੰ ਦੱਸ ਦਿੰਨੇ ਆ ਕੱਲ ਮੈਂ ਸਰ ਇੱਕ ਅਮਨਦੀਪ ਜਈ ਨੇ ਮੈਨੂੰ 3340 ਰੁਪਏ ਦਿੱਤੇ ਆ ਜਿਹਦੇ ਵਿੱਚ ਜਿਹਦੇ ਵਿੱਚ 3340 ਮੈਂ ਕੋ ਕੈਸ਼ ਕਾਊਂਟਰ ਤੇ ਜਮ੍ਹਾਂ ਕਰਾਏ ਆ ਇਹ ਕਿਸ ਚੀਜ਼ ਦੇ ਆ ਇਹ ਆਰਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ ਠੀਕ ਹੈ ਜੀ ਇਹਦੇ ਮੁਤਾਬਕ ਕਹਿਣ ਦੇ ਮੁਤਾਬਕ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਤੇ ਆ ਜਦੋਂ ਮੈਂ ਪੈਸੇ ਜਮ੍ਹਾਂ ਕਰਾਤੇ ਸਰ ਇਹਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਕਿ ਜਾਲੀ ਆ ਮੈਂ ਕਹਾ ਸਰ ਮੇਰਾ ਨਹੀਂ ਆ ਮੈਨੂੰ ਇਦਾਂ ਜਈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ ਮੁੜਦਾਬਾ ਸੋਨੂ ਚਾ ਵਾਲਾ ਮੁੜਦਾਬਾ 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 ਘਰੋ ਸਿਆਪਾ ਹਾਏ ਹਾਏ ਘਰ ਸਿਆਪਾ ਹਾਏ ਹਾਏ ਜੈ ਜੰਮ ਇਕਤਾ ਜਿੰਦਾਬਾਦ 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 ਹਾਜਰ ਰੂਪ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਕਿਹੜਾ ਡਿਪਾਰਟਮੈਂਟ ਆਪਣਾ ਜੀ ਡਿਪਾਰਟਮੈਂਟ ਪੀਐਸ ਪੀਸੀਐਲ हां मैं खांड वाले तो ते की मामला होया सर आज जेड़ा नारेबाजी ਕੀਤੀ मामला इस तरह होया ਵੀ लास्ट मोमेंट ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ ਇੱਕ ਸਾਕਸ਼ਾ ਸਾਡੇ ਬਾਹਰ ਰੇੜੀ ਲਾਉਂਦਾ ਚਾਹ ਦੀ ਉਹ ਆਇਆ ਸੀ ਉਹਨੇ ਆਣ ਕੇ ਤੇ लास्ट मोमेंट ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ ਜਿਹਦੀ ਪੇਮੈਂਟ 3340 ਰੁਪਏ ਸੀ 3340 ਰੁਪਏ ਦੇ ਕੇ ਉਹਨੇ ਪੇਮੈਂਟ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤਾ ਤਾਂ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚਾਂ ਲਾਪਿਆ ਮੈਨੂੰ ਮੇਰੇ ਕੋਲ ਨੇ ਪੈਸੇ ਖੋਣ ਦੀ ਕੋਸ਼ਿਸ਼ ਕੀਤੀ ਜਿਹੜੇ ਮੇਰੇ ਕੋਲ 3340 ਰੁਪਏ ਸੀ ਉਹ ਵੀ ਖੋਣ ਦੀ ਕੋਸ਼ਿਸ਼ ਕੀਤੀ ਵੀ ਇਹ ਖੋਣ ਕਿਤੇ ਗਾਲਾਂ ਕੱਢਣ ਦੀ ਗਾਲਾਂ ਕੱਢੀਆਂ ਉਹਨੇ ਮੈਨੂੰ ਮੈਨੂੰ ਬਾਹਰ ਆਉਣ ਬਾਹਰ ਗੇਟ ਤੇ ਘੇਰਨ ਦੀ ਧਮਕੀ ਲਈ ਮੈਂ ਰੋਜ਼ ਕੈਸ਼ ਲੈ ਕੇ ਜਾਂਦਾ ਹਾਂ ਉਹ ਜ਼ਿਆਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ ਮੈਂ ਸਿਰਫ ਹੁਣ ਇਹ ਚਾਹੁੰਦਾ ਐ ਇਹਨੇ ਮੈਨੂੰ ਪਾਗਲ ਔਨ ਦੀ ਧਮਕੀ ਲਾਈ ਆ ਜੀ ਜਿਹੜੀ ਪਾਗਲ ਔਨ ਦੀ ਧਮਕੀ ਲਾਈ ਉਹ ਮੇਰੇ ਮੇਰੇ ਬਰਦਾਸ਼ਤ ਤੋਂ ਬਾਹਰ ਆ ਇਹਨੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਮੈਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੈਂ ਮੇਰੇ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ ਅਸੀਂ ਇਹਦੇ ਵਿਰੋਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ ਇਹ ਸਾਰੀ ਜਿਹੜੀ ਸਾਹਮਣੇ ਰੇਡੀ ਚਕਾਉਣ ਦੀ ਦਰਦ ਦਰਦ ਦੀ ਹੈ ਇਹ ਸਾਰੀ ਅੰਦਰ ਹੀ ਬਿਲੀ ਘਰ ਦੇ ਅੰਦਰ ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ ਤੇ ਹੋਈ ਇਹਨੇ ਮੇਰੇ ਕੋ 3340 ਰੁਪਏ ਜਿਹੜੇ ਇਹਨੇ ਮੇਰੇ ਕੋ ਦਿੱਤੇ ਇਹਨੇ ਉਹ ਦੁਬਾਰਾ ਮੇਰੇ ਕੋ ਕੈਸ਼ ਕਾਊਂਟਰ ਤੇ ਹੱਥ ਬਾਗੇ ਖੋਣ ਦੀ ਕੋਸ਼ਿਸ਼ ਕੀਤੀ ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਅੰਦਰ ਕੈਮਰਾ ਅੰਦਰ ਨਹੀਂ ਲੱਗਾ ਹੋਇਆ ਕੈਮਰਾ ਨਹੀਂ ਹੈਗਾ ਕੰਪਲੇਂਟ ਲਿਖਾਈ ਜੀ ਕੰਪਲੇਂਟ ਦੀ ਪੂਲਸ ਪੂਲਸ ਕੰਪਲੇਂਟ ਕਾਲਰ ਸ਼ਾਮ ਦੀ ਕਰ ਦਿੱਤੀ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਪੁਲਿਸ ਵੱਲੋਂ ਕੋਈ ਫਿਲਹਾਲ ਤੇ ਨਹੀਂ ਕੋਈ ਕਾਰਵਾਈ ਕੀਤੀ ਗਈ ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਹਾਂਜੀ ਇੱਕ ਰੇੜੀ ਤੇ ਕ੍ਰੈਡਿਟ ਕਹਾਣੀ ਇੱਕ ਬਾਰ ਇਨਲੀਗਲ ਰੇੜੀ ਚਲਾ ਰਿਹਾ ਹੈ ਜਿੱਥੇ ਇਹਨੇ ਆਪਣਾ ਇੱਕ ਕੈਲੋ ਵੀ ਆਪਣਾ ਹੀ ਇੱਕ ਨਿੱਜੀ ਸਵਦਾ ਕੇਂਦਰ ਖੋਲਿਆ ਹੋਇਆ ਜਿਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਨਕਲੀ ਫਾਇਲਾ ਮਤਲਬ ਵੀ ਬਾਹਰੋਂ ਫਾਇਲਾ ਆ ਪਰਦਾ ਹੈ ਤੇ ਲੋਕਾਂ ਕੋਲੋਂ ਥੋੜੀ ਠੱਗੀ ਠੁਗੀ ਵੀ ਮਾਰਦਾ ਹੈ ਅਸੀਂ ਉਸ ਵਿਰੋਧ ਵੀ ਇਹਦੇ ਵੀਰਾ ਕਾਰਵਾਈ ਕਰਾਂਗੇ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੋ ਕਰਦੇ ਆਂ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ ਇਹਨੇ ਮੁਲਾਜ਼ਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਵੀ ਮੁਲਾਜ਼ਮ ਦੇ ਪਾਗ ਨੂੰ ਲਾਹਣ ਦੀ ਕੋਸ਼ਿਸ਼ ਕੀਤੀ ਆ ਇਹਨੇ ਧਮਕੀ ਲਈ ਹੈ ਵੱਢਣ ਦੀ ਮੇਰਾ ਕੈਸ਼ ਦਾ ਕੰਮ ਹੈ ਜੀ ਮੈਂ ਰੋਜ਼ ਬੈਂਕ ਜਾਣਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਇਹਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ ਕੋਈ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦਵੇ ਮੇਰਾ ਕੈਸ਼ ਲੋਟ ਲਵੇ ਤਾਂ ਮੈਂ ਮੈਂ ਕਿਸ ਨੂੰ ਕਹੂੰਗਾ ਤੇ ਇਸ ਲਈ ਮੈਂ ਤਾਂ ਚਾਹੁੰਨਾ ਵੀ ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਸਖਤੋ ਸਖਤ ਉਹ ਕੀਤੀ ਜਾਵੇ ਮੈਂ ਇਹ ਜੀ ਬਾਜੀ ਕੀ ਨਾਮ ਦੀ ਆਪਣਾ ਮੇਰਾ ਨਾਮ ਰਜਿੰਦਰ ਕੁਮਾਰ ਮੈਂ ਡਿਵੀਜ਼ਨ ਈਸਟ ਡਿਵੀਜ਼ਨ ਦਾ ਪ੍ਰਧਾਨ ਆ ਜੀ ਜੋ ਵੀ ਕੱਲ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ सोनू ਉਨੇ ਪੇਮੈਂਟ ਦੀ ਕੋਈ ਜਾਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ ਜੋ ਵੀ ਉੱਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਣ ਦੀ ਵੀ ਕੋਸ਼ਿਸ਼ ਕੀਤੀ ਆ ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋ ਮਾਰਨ ਦੀ ਪੱਗ ਲਾਉਣ ਦੀ ਤੇ ਤੇਰੇ ਕੋਲ ਕੈਸ਼ ਖੋਣ ਦੀ ਵੀ ਤੂੰ ਗੇਟੋਂ ਬਾਹਰ ਆ ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ ਵੀ ਇਹ ਰਹੋ ਜੀ ਕੈਸ਼ ਲੈ ਕੇ ਨੇ ਜਾਣਾ ਹੁੰਦਾ ਕਾਊਂਟਰ ਤੇ ਬੰਦ ਕਰਕੇ ਜੇ ਕੱਲੂ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ ਪਰ ਇਹ ਕੀ ਸਮਝੋ ਕਿ ਇੱਕ ਬਾ ਰੈਡੀ ਲਾੜ ਵਾਲਾ ਚਾਹ ਵਾਲਾ ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ ਇਹ ਕੀ ਗੱਲ ਏਰੇ ਉੱਪਰ ਵਿਭਾਗੀ ਕੋਈ ਕਾਰਵਾਈ ਆ ਤਾਂ ਸਾਹਿਬਾਦਰ ਵਿਭਾਗੀ ਕਾਰਵਾਈ ਇਹ ਵਾ ਜੀ ਇਹਦੇ ਉੱਤੇ ਇਹਨੇ ਬਾਹਰ ਰੇੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਦੀ ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋ ਹੀ ਘੇਰ ਲੈਂਦਾ ਵਾ ਉੱਥੇ ਹੀ ਇਹ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ ਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲਿਆ ਹੋਇਆ ਜੀ ਇੱਕ ਹਸਾਬ ਦਾ ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ ਡਿਪਾਰਟਮੈਂਟ ਨੂੰ ਕਾਰਵਾਈ ਆ ਕਿਉਂਕਿ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ ਇਸ ਸਬ ਇਹਨਾਂ ਨਾਲ ਗੱਲਬਾਤ ਕੀਤੀ ਹੈ ਜੀ ਸਾਬਾਤਰ ਅਸੀਂ ਕੱਲ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਹੈ ਜੀ ਇਹਦੇ ਵਿਰੁੱਧ ਹੁਣ ਕੀ ਮੰਗਤੀ ਕਰਦੇ ਹੋ ਮੰਗ ਸਰ ਇੱਥੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਇੱਥੇ ਕੀਤੀ ਜਾਵੇ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਸੋਨੂ ਹੈ ਜੀ ਮੈਂ ਇੱਕ ਚਾਹ ਦੀ ਰੇੜੀ ਚਲਾਉਂਦਾ ਬਿਜਲੀ ਘਰ ਦੇ ਬਾਹਰ ਖੰਡ ਵਾਲਾ ਬਿਜਲੀ ਘਰ ਸਰ ਤੁਹਾਡੇ ਤੇ આરોਪ ਲੱਗੇ ਗਏ ਨੇ ਕਿ ਬਿਜਲੀ ਘਰ ਦੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਬਰਤੂਕੀ ਕੀਤੀ ਗਈ ਹੈ ਜਾਂ ਕੈਸ਼ ਫੋਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿੰਨੀ ਕਿ ਇੱਥੇ ਸੱਚਾਈ ਹੈ ਜੀ ਮੈਨੂੰ ਸਰ ਮੈਂ 25 ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ ਜਿਹੜਾ ਕੈਸ਼ ਫੋਨ ਦਾ ਮਸਲਾ ਸਰ ਬਾਅਦ ਤੁਹਾਨੂੰ ਦੱਸ ਦਿੰਦੇ ਨੇ ਕੱਲ ਮੈਂ ਸਰ ਇੱਕ ਅਮਨਦੀਪ ਜਈ ਨੇ ਮੈਨੂੰ 340 ਰੁਪਏ ਦਿੱਤੇ ਹੈ ਜਿਹਦੇ ਵਿੱਚ ਜਿਹਦੇ ਵਿੱਚ 3340 ਮੇਰੇ ਕੋ ਕੈਸ਼ ਕਾਊਂਟਰ ਤੇ ਜਮਾ ਕਰਾਏ ਆ ਇਹ ਕਿਸ ਚੀਜ਼ ਦੇ ਹੈ ਆਰਡਰ ਕੋਈ ਦਿੱਤਾ ਹੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ ਠੀਕ ਹੈ ਜੀ ਇਹਦੇ ਮਤਲਬ ਕਹਿਣ ਦੇ ਮਤਲਬ ਕਿ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਆ ਜਦੋਂ ਮੈਂ ਪੈਸੇ ਜਮ੍ਹਾਂ ਕਰਾਉਂਦੇ ਆ ਸਰ ਇਹਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ ਮੈਂ ਕਹਾ ਸਰ ਮੇਰਾ ਨਹੀਂ ਆ ਮੈਨੂੰ ਇਦਾਂ ਜਈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ ਠੀਕ ਹੈ ਜੇ ਤੁਹਾਡਾ ਕੋਈ ਇਦਾਂ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਇਹ ਦੇ ਕਹਿਣ ਦੇ ਮਤਲਬ ਇਹ ਆਂਦਾ ਕਿ ਤੈਨੂੰ ਆਨਲਾਈਨ ਪੇਮੈਂਟ ਆਈ ਸਰ ਮੇਰੀ ਆ ਗਿਆ ਜਿਹੜਾ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਾਦਸਲੂਕੀ ਕੀਤੀ ਆ ਜਾਂ ਕੈਸ਼ ਕਾਊਂਟਰ ਦੀ ਕੋਸ਼ਿਸ਼ ਕੀਤੀ ਹੈ ਜਾਂ ਮੈਂ ਜਿਹੜਾ 500 ਦਾ ਨੋਟ ਜਾਲੀ ਦਿੱਤਾ ਮੇਰੇ ਵੱਲ ਕੋਈ ਸਹੀਦਾ ਦੀ ਕੋਈ ਗੱਲ ਹੀ ਨਹੀਂ ਗਈ ਮੈਂ 25 ਉਹਨਾਂ ਨੂੰ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੱਗ ਵੀ ਪੱਗ ਲਾਹਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ ਕੈਸ਼ ਕਾਊਂਟਰ ਬੰਦ ਆ ਅੰਦਰੋਂ ਲੋਕ ਆ ਉਹ ਤੋਂ ਮੈਂ ਕਿੱਦਾਂ ਕਰ ਸਕਦਾ ਇਹਦੇ ਅੰਦਰੋਂ ਇਹ ਅੰਦਰੋਂ ਉੱਪਰ ਨਿਕਲ ਕੇ ਸਭ ਕੋ ਮੇਰੇ ਬਾਹਰ ਆ ਕੇ ਮੇਰੇ ਹੱਥੀ ਪਿਆ ਮੇਰੇ ਗੱਲ ਪਿਆ ਜੇ ਮੇਰਾ ਦਿਮਾਗ ਵੀ ਸਰ ਇਦਾਂ ਦਾ ਹੁੰਦਾ ਤੇ ਮੈਂ ਵੀ ਪੈ ਸਕਦਾ ਮੈਂ ਇਹੀ ਕਹਿੰਦਾ ਕਿ ਇਹਨੇ ਮੁਲਾਜ਼ਮ ਭਰਾਇਆ ਸਾਨੂੰ ਹਰ ਵळे ਇਹਨਾਂ ਦੀ ਲੋੜ ਹੈ ਮੈਂ ਰੇਡੀ ਚਲਾਉਂਦਾ ਬਾਹਰ ਚਾਦੀ ਤੁਹਾਡੇ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਉਹਨਾਂ ਦੀ ਗੱਲ ਪਈ ਹਾਂਜੀ ਉਹ ਉਹ ਮੇਰੇ ਵੇਰ ਗੱਲ ਪਿਆ ਸਰ ਮੈਂ ਕਹਿੰਦਾ ਉਹ ਮੇਰੇ ਗੱਲ ਪਈ ਹੈ ਜਿਹੜੀ ਪਗੜੀ ਲਾਉਣ ਦੀ ਗੱਲ ਸਰ ਮੈਂ ਨਹੀਂ ਕੀਤੀ ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ ਇਹਦੇ ਵੱਲੋਂ ਬਾਹਰ ਤੋਂ ਕੋਈ ਬੰਦੇ ਵੱਲ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ ਇਹ ਸਭ ਕੋ ਮੇਰੇ ਹੱਥੀ ਪਿਆ ਇਤਜ਼ਾਮ ਲੱਗੇ ਨੇ ਸੱਚ ਉੱਠੇ ਹੈ ਸਰ 25 ਤੋਂ 30 ਸਾਲ ਦੀ ਸਰ ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ ਮੈਂ ਕਹਾਂ ਜੋ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇਦਾਂ ਦਾ ਕੰਮ ਕੀਤਾ 30 ਸਾਲ ਹੋ ਗਏ ਮੈਨੂੰ ਰੇੜੀ ਲਗਾਉਂਦੇ ਨੇ ਸਰ 30 ਸਾਲ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਅੱਜ ਹੀ ਇਹੀ ਗੱਲ ਹੋਣੀ ਸੀ ਅੱਜ ਕਿਉਂ ਹੈ ਕਿਉਂਕਿ ਮੈਂ 3300 ਉਹ ਜਿਹੜੇ ਅਸਲ 'ਚ ਮ ਠੀਕ ਹੈ ਜੀ 3000 ਰੁਪਏ ਨੇ ਸਾਡੀ ਦੁਕਾਨ ਤੋਂ ਜਾ ਕੇ ਉੱਧਰ ਸਾਡਾ ਇੱਕ ਕੈਫੇ ਇੰਟਰਨੈਟ ਕੈਫੇ ਸਾਈਨ ਆਉਂਦਾ ਉੱਧਰ ਜਾ ਕੇ 3000 ਰੁਪਏ ਨਾਲ ਕਿਤੇ ਮੇਰੀ ਵਾਈਫ ਕੋ ਲੈ ਕੇ ਆਇਆ ਸੀਗਾ 300 ਰੁਪਿਆ ਸਰ ਇਹਨੇ ਮੇਰੇ ਕੋ ਉਦੋਂ ਨਗਦ ਲਿਆ ਕਹਿੰਦਾ ਮੈਂ ਤੈਨੂੰ ਆਨਲਾਈਨ ਪਾ ਦਾਂ ਕੱਲ ਵੀ ਸਰ ਇਹੀ ਗੱਲ ਹੋਈ ਹੈ 3340 ਰੁਪਏ ਫੜਾਂ ਤੋਂ ਬਾਅਦ ਮੈਨੂੰ ਕਹਿੰਦਾ ਤੂੰ 3440 ਦੇ ਦੇ ਤੇ 100 ਰੁਪਿਆ ਮੈਂ ਤੈਨੂੰ ਆਨਲਾਈਨ ਹੀ ਪਾ ਦਾਂ ਜਦ ਕਿ ਮੇਰੇ ਤੇ ਮਗਰ ਵੀ ਚੱਕ 3300 ਪਹਿਲਾਂ ਫਸਿਆ ਆ ਮੈਂ 100 ਰੁਪਿਆ ਹੋਰ ਕੇ ਬਸਾਂ ਵਾਦੇ ਕੋਲੋਂ ਇਸ ਕਰਕੇ ਨੇ ਮੇਰੇ ਤੇ ਝੂਠੇ ਰੋਪ ਲਾਏ ਹੋਏ ਸਰ ਬਾਕੀ ਚਾਹ ਦੇ ਮੇਰੇ ਜਿਹੜੇ 4400 ਕੋਜਰ ਵੀ ਹੈ ਸਰ ਕਾਪੀ ਤੇ ਹਜੇ ਵੀ ਲਿਖੇ ਹੋਏ ਆ ਜਿਹੜੇ ਲਿਖੇ ਆ ਤੇ ਸਾਰੇ ਦੇਨਦਾਰ ਹੈ ਜ ਨਹੀਂ ਲਿਖੇ ਤੇ ਨਹੀਂ ਦੇਨਦਾਰ ਆਪਾ ਇਥੇ ਸਰ بیوی ਦਾ ਜਿਹੜਾ ਕੰਮ ਵੀ ਕਰਦੇ ਨਾਲ ਨਹੀਂ ਸਰ ਆਹੀ ਆਨਲਾਈਨ ਕੰਮ ਕਰਦੇ ਸਰ ਮੇਰਾ ਇੰਟਰਨੈਟ ਕੈਫੇ ਆ ਮੈਂ ਸਾਰਾ ਕੰਮ ਆਨਲਾਈਨ ਕਰਦਾ ਆ ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਦਾ ਆ ਆਧਾਰ ਕਾਰਡ ਕਰੈਕਸ਼ਨ ਆ ਰ ਆ ਵਗੈਰਾ ਸਾਰਾ ਕੰਮ ਆਨਲਾਈਨ ਕਰਦਾ ਆ ਸਰ ਮੇਰਾ